ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਜੀ। ਬਹੁਤ ਹੀ ਸੋਹਣੇ ਕਾਟਨ ਦੇ ਸੂਟ ਹੈ ਜੀ। ਆਪਣੇ ਕੋਲੇ ਪਿਓਰ ਕੋਟਨ ਦੇ ਸੂਟ ਹੈ। ਸੂਟ ਸਾਰੇ ਸੋਹਣੇ ਹੋਣਗੇ ਜੀ ਕਾਟਨ ਦੇ। ਕਲਰ ਆਪਸ਼ਨ ਜੀ ਤੁਹਾਨੂੰ ਮਿਲ ਜਾਣਗੇ, ਪ੍ਰਿੰਟ ਆਪਸ਼ਨ ਨਹੀਂ ਮਿਲਣੇ ਜੀ। ਪ੍ਰਿੰਟ ਇਹਦੇ ਵਿੱਚ ਇਕੱਲਾ ਇਕੱਲਾ ਆਉਂਦਾ ਹੁੰਦਾ ਜੀ। ਪ੍ਰਿੰਟ ਤੁਸੀਂ ਇਹਦੇ ਵਿੱਚ ਕੋਈ ਵੀ ਪਸੰਦ ਪ੍ਰਿੰਟ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ। ਜਿਵੇਂ ਆਪਾਂ ਗਰਮੀ ਵਿੱਚ ਵੀਅਰ ਕਰਦੇ ਹਾਂ ਜੀ, ਸਾਡੇ ਆਪ ਦੇ ਖੁਦ ਦੇ ਵੀਅਰ ਕੀਤਾ ਹੋਇਆ ਜੀ। ਬਹੁਤ ਹੀ ਜ਼ਿਆਦਾ ਸੋਹਣਾ ਕਾਟਨ, ਬਹੁਤ ਸੋਫਟ ਕਾਟਨ ਹੈ ਜੀ। ਇਹਨੂੰ ਜਿਵੇਂ ਧੋਂਦਿਆਂ ਧੋਂਦਿਆਂ ਨਾ ਇਹਦਾ ਕਲਰ ਫੇਡ ਨਹੀਂ ਹੁੰਦਾ, ਨਾ ਇਹਦਾ ਜਮਾਂ ਐਵੇਂ ਪਿਆ ਰਹੂਗਾ, ਕਦੇ ਵੀ ਕਲਰ ਫੇਡ ਨਹੀਂ ਹੋਊਗਾ ਜੀ। ਅਤੇ ਬਹੁਤ ਹੀ ਜ਼ਿਆਦਾ ਸੋਹਣੇ। ਜਦੋਂ ਤੁਸੀਂ ਇਹਨੂੰ ਸੂਟ ਸਿਲਾਈ ਕਰੋਗੇ, ਸਟਿਚਿੰਗ ਕਰਦੇ ਹਾਂ, ਟੇਲਰ ਕੋਲੇ ਦਿੰਦੇ ਹਾਂ, ਇੱਕ ਵਾਰ ਇਹਨੂੰ ਡਿਪ ਜ਼ਰੂਰ ਕਰ ਲਓ ਸਿੰਪਲ ਪਾਣੀ ਦੇ ਵਿੱਚ। ਇਹਨੂੰ ਵਾਸ਼ ਕਰਕੇ ਫਿਰ ਤੁਸੀਂ ਟੇਲਰ ਨੂੰ ਦੇਣਾ ਜੀ। ਜਿਵੇਂ ਭੈਣਾਂ ਘਰੇ ਵੀ ਸਿਲਾਈ ਕਰਦੇ ਆ ਹੈ ਨਾ, ਅਤੇ ਇਹ ਇਵੇਂ ਪਿਆ ਰਹੂਗਾ ਨਾ, ਇਹਦਾ ਨਾ ਲੂਜ ਨਹੀਂ ਹੁੰਦਾ। ਜਿਹੜੇ ਆਪਣੇ ਕੋਲੇ ਕੱਚੀ ਕੋਟਨ ਦੇ ਸੂਟ ਹੁੰਦੇ ਆ ਨਾ, ਐਕਸਪੋਰਟ ਕੋਟਨ ਦੇ, ਉਹ ਲੂਜ ਹੋ ਜਾਂਦੇ, ਲੂਜ ਨਹੀਂ ਹੁੰਦੇ, ਐਵੇਂ ਦੇ ਪਏ ਰਹਿੰਦੇ ਹੁੰਦੇ ਆ। ਆਪਣੇ ਕੋਲੇ ਆਹ ਨਵਾਂ ਸਟੱਫ ਵੀ ਆਇਆ ਜੀ, ਬਹੁਤ ਵਧੀਆ ਫੈਬਰਿਕ ਹੈ। ਜਿਵੇਂ ਤੁਸੀਂ ਬਾਹਰ ਅੰਦਰ ਜਾਂਦੇ ਐਵੇਂ ਦੇ ਸੂਟ ਪਹਿਨਣ ਨੂੰ, ਜੋਬ ਵਗੈਰਾ 'ਤੇ ਜਾਂਦੇ ਆ, ਬਹੁਤ ਸੋਹਣੇ ਲੱਗਦੇ ਆ। ਜਿਹੜੇ ਆਪਣੇ ਕੋਟਨ ਦੇ ਸੂਟ ਵੀ ਇਵੇਂ ਦੇ ਤਰ੍ਹਾਂ ਹੁੰਦੇ ਆ, ਤੁਸੀਂ ਘਰੇ ਵੀ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਜਿਵੇਂ ਤੁਸੀਂ ਜੋਬ ਵਗੈਰਾ ਜਾਂਦੇ ਆ, ਇਕੱਲਾ ਇਕੱਲਾ ਸੂਟ ਡੇਲੀ ਆਪਾਂ ਨੂੰ ਚਾਹੀਦਾ ਹੈ ਨਾ, ਰੋਜ਼ ਰੋਜ਼ਾਨਾ ਡੇਲੀ ਸੂਟ ਆਪਾਂ ਪਹਿਨ ਕੇ ਜਾਂਦੇ ਹਾਂ, ਅਤੇ ਐਵੇਂ ਦੇ ਸੂਟ ਜੀ ਕਲਰ ਵੀ ਇਹਦੇ 'ਚ ਜਮਾਂ ਨਹੀਂ ਫੇਡ ਹੋਣਗੇ, ਕਦੇ ਡਲ ਕਲਰ ਨਹੀਂ ਹੋਣਗੇ, ਐਵੇਂ ਦੇ ਪਏ ਰਹਿਣਗੇ। ਤੁਸੀਂ ਇੱਕ ਦੋ ਸੂਟ ਮੰਗਵਾ ਕੇ ਵੇਖੋ, ਤੁਸੀਂ ਆਪ ਹੀ ਦੁਬਾਰਾ ਤੁਸੀਂ ਔਡਰ ਦਿਓਗੇ ਇਹਨਾਂ ਸੂਟਾਂ ਦਾ। ਇਹ ਜੇ ਆਪਾਂ ਹੱਥ 'ਤੇ ਲਾਉਣਾ, ਬਹੁਤ ਸੋਫਟ ਹੈ ਨਾ, ਇੰਨਾ ਸੋਫਟ ਕੱਪੜਾ ਹੈ ਕੋਟਨ ਦਾ। ਇਹਦੇ 'ਚ ਜਿਵੇਂ ਭੈਣਾਂ ਪੁੱਛਦੀਆਂ ਸਿੰਥੈਟਿਕ ਤਾਂ ਨਹੀਂ, ਇਵੇਂ ਦਾ ਸਿੰਥੈਟਿਕ ਨਹੀਂ ਹੁੰਦਾ। ਮੈਂ ਸਿੰਥੈਟਿਕ ਕੱਪੜਾ ਆਪਦੀ ਬੁਟੀਕ 'ਤੇ ਰੱਖਦੀ ਨਹੀਂ, ਕਿਉਂਕਿ ਅੱਜ ਕੱਲ੍ਹ ਆਪਾਂ ਭੈਣਾਂ ਵੀ ਨਹੀਂ ਕਿਸੇ ਤੋਂ ਪਹਿਨਿਆ ਜਾਂਦਾ, ਆਪਾਂ ਕੋਟਨ ਦਾ ਸੂਟ ਹੀ ਯੂਜ਼ ਕਰਦੇ ਹਾਂ। ਜਮਾਂ ਪਿਓਰ ਕੋਟਨ ਹੈ ਜੀ। ਤੁਸੀਂ ਇਹਨਾਂ ਨੂੰ ਇੱਕ ਸੂਟ ਤੁਸੀਂ ਜ਼ਰੂਰ ਮੰਗਵਾ ਕੇ ਵੇਖੋ। ਜੇ ਤੁਸੀਂ ਇੱਕ ਸੂਟ ਮੰਗਵਾਓਗੇ ਨਾ, ਤੁਹਾਨੂੰ ਆਪ ਖੁਦ ਨੂੰ ਪਤਾ ਲੱਗ ਜੂ ਵੀ ਕਿਵੇਂ ਦਾ ਕੱਪੜਾ ਹੈ। ਬਹੁਤ ਵਧੀਆ ਸਟੱਫ ਹੈ। ਆਪਣੇ ਕੋਲ ਆ ਗਿਆ ਜੀ ਪਾਰਟੀ ਵੀਅਰ ਸੂਟ, ਵਧੀਆ, ਬਹੁਤ ਸੋਹਣੇ ਕਲਰ ਆਉਣਗੇ। ਇਹ 'ਚ ਕਲਰ ਆਪਸ਼ਨ ਮਿਲ ਜਾਣਗੇ ਤੁਹਾਨੂੰ, ਸਾਰੇ ਕਲਰ ਹੀ ਹੈਗੇ ਆ। ਅਤੇ ਜਿਹੜੇ ਆਪਣੇ ਕੋਲ ਕੋਟਨ ਦੇ ਕਲਰ ਵੀ ਸੂਟ ਹੈਗੇ, ਇਹਨਾਂ ਵਿੱਚ ਤੁਹਾਨੂੰ ਕੱਲਾ ਕੱਲਾ ਕਲਰ ਮਿਲੂਗਾ, ਆਹ ਕਲਰ ਮਿਲ ਜੂਗਾ, ਪ੍ਰਿੰਟ ਆਪਸ਼ਨ ਮਿਲਣਾ, ਪ੍ਰਿੰਟ ਤੁਹਾਨੂੰ ਕੱਲਾ ਕੱਲਾ ਹੀ ਮਿਲੂਗਾ। ਤੁਸੀਂ ਕਿਵੇਂ ਦਾ ਪ੍ਰਿੰਟ, ਜਿਵੇਂ ਇਹਦੇ ਨਾਲ ਦੇ ਤੁਸੀਂ ਦੋ ਚਾਰ ਸੂਟ ਇੱਕ ਨਾਲ ਦੇ ਲੈ ਸਕਦੇ ਆ, ਅਲੱਗ ਅਲੱਗ ਨਹੀਂ ਲੈ ਸਕਦੇ। ਇਹ ਪਿੱਛੋਂ ਹੀ ਇਵੇਂ ਹੁੰਦਾ ਆਪਣੇ ਕੋਲੋਂ, ਏਜੰਟ ਆਪਾਂ ਨੂੰ ਇਵੇਂ ਦੇ ਕੇ ਜਾਂਦਾ ਇਕੱਲੇ ਇਕੱਲੇ ਕਲਰ ਹੀ। ਜਿਵੇਂ ਤੁਹਾਨੂੰ ਦੱਸਿਆ ਸੀ, ਆਪਣੇ ਕੋਲ ਇੱਕ ਨਵੀਂ ਵੈਰਾਈਟੀ ਆਈ ਹੈ ਨਾ, ਇਹਦੇ 'ਚ ਕਲਰ ਆਪਸ਼ਨ ਮਿਲ ਜਾਣਗੇ। ਇਹ ਵੀ ਬਹੁਤ ਜ਼ਿਆਦਾ ਸੋਹਣੇ, ਜਿਵੇਂ ਆਪਣੇ ਕੋਲੇ ਪਹਿਲਾਂ ਆਇਆ ਸੀ ਨਾ, ਆਹ ਸਟੱਫ ਆਇਆ ਸੀ, ਜਿਵੇਂ ਸਪਾਰਕ ਸਿਲਕ ਉਹਦੇ ਸੀ, ਜੋਰਜੱਟ ਦੇ ਸੂਟ ਆਇਆ ਸੀ, ਸਪਾਰਕ ਜੋਰਜੱਟ ਦੇ, ਇਵੇਂ ਦਾ ਸੂਟ ਆਇਆ ਜੀ। ਇਹ ਵੀ ਚਮਕ ਵਾਲਾ ਸੂਟ ਬਹੁਤ ਜ਼ਿਆਦਾ ਸੋਹਣਾ। ਜਿਵੇਂ ਤੁਸੀਂ ਆਹ ਕਲਰ ਦੇ ਵਿੱਚ ਤੁਸੀਂ ਇੱਕ ਇੱਕ ਕਲਰ ਵੀ ਮੰਗਵਾਉਂਦੇ ਨਾ, ਇਹ ਸਾਡੇ ਕੋਲ ਨਾ ਪੂਰਾ ਹੀ ਨਹੀਂ ਆਉਂਦਾ।
ਕਿੰਨੇ ਵਾਰ ਸਾਥੋਂ ਅਸੀਂ ਸੂਟ ਇਹ ਅਸੀਂ ਮੰਗਵਾ ਲਿਆ ਦੁਬਾਰਾ ਦੁਬਾਰਾ, ਰੀਸਟਾਰਟ ਹੋ ਗਏ। ਬਹੁਤ ਵਾਰ ਆਏ ਵੀ ਪੂਰਾ ਹੀ ਨਹੀਂ ਹੁੰਦਾ ਸਾਡੇ ਤੋਂ ਇਹ। ਬਹੁਤ ਭੈਣਾਂ ਮੰਗਵਾਉਂਦੀਆਂ, ਕਿਉਂਕਿ ਪਾਰਟੀ ਫੰਕਸ਼ਨ 'ਤੇ ਕਿਸੇ ਨੇ ਪਾਉਣਾ ਅਤੇ ਐਵੇਂ ਦੇ ਵੀ ਆਪਾਂ ਨੂੰ ਕੋਟਨ ਦੇ ਸੂਟ ਵੀ ਨਹੀਂ ਪਾਉਂਦੇ ਹੈ ਨਾ, ਅਤੇ ਐਵੇਂ ਸੂਟ ਹੁਣ ਸਾਡੇ ਕੋਲ ਦੁਪੱਟੇ ਵਾਲੇ ਮੰਗਵਾਏ ਸੀ। ਆਹ ਦੇਖੋ ਦੁਪੱਟੇ ਵਾਲੇ ਉਹਦੇ ਇਹਦੇ ਨਾਲ ਨਾ ਚਿਕਨ ਦੁਪੱਟਾ ਲੱਗਿਆ ਹੋਇਆ ਕੋਟਨ ਦੇ। ਇਹ ਆਪਣੇ ਕੋਲ ਕੋਟਨ ਦੇ ਸੂਟ ਜੀ ਆ ਗਏ, ਏਕੇ ਟੈਕਸ ਦੇ ਕੋਟਨ ਦੇ ਸੂਟ ਆ ਗਏ ਅਤੇ ਇਹਦੇ ਨਾਲ ਚਿਕਨ ਦਾ ਦੁਪੱਟਾ ਲੱਗਿਆ ਹੋਇਆ। ਇਹਦਾ ਰੇਟ ਜੀ ਹੈਗਾ 850, 850 ਦੇ 800 ਤੇ 50 ਰੁਪਏ ਜੀ। 850 ਦਾ ਸੂਟ ਹੈ ਜੀ, ਜਿਹੜਾ ਤੁਹਾਨੂੰ ਮੈਂ ਦੁਪੱਟਿਆਂ ਵਾਲਾ ਦਿਖਾਇਆ ਨਾ। ਐਵੇਂ ਕਰਕੇ ਤਾਂ ਹੀ ਤੁਹਾਨੂੰ ਮੈਂ ਨਾ ਇਹਦੇ ਵਿੱਚ ਰੇਟ ਮੈਂਸ਼ਨ ਨਹੀਂ ਕਰਦੀ ਹੁੰਦੀ, ਕਿਉਂਕਿ ਮੈਂ ਇੱਕ ਦੱਸ ਰਹੀ ਹੁੰਦੀ ਹੋਰ ਸੂਟ ਦਾ ਤੁਹਾਡੇ ਕੋਲੇ ਮੇਰੇ, ਤੁਸੀਂ ਹੋਰ ਰੇਟ ਦਾ ਸਮਝੋ। ਹੁਣ ਆਪਣੇ ਕੋਲੇ ਕੋਟਨ ਦੇ ਸੂਟ ਆਈ ਜਾਂਦੇ ਆ ਅਤੇ ਮੈਂ ਰੇਟ ਦੱਸਿਆ ਦੁਪੱਟੇ ਸੂਟ ਦਾ, ਅਤੇ ਐਵੇਂ ਤਾਂਹੀਓ ਤੁਹਾਡੇ ਨਾਲ ਮੈਂ ਪ੍ਰਾਈਜ਼ ਮੈਂਸ਼ਨ ਨਹੀਂ ਕਰਦੀ ਹੁੰਦੀ, ਕਿਉਂਕਿ ਮਿਸਟੇਕ ਹੋ ਜਾਂਦੀ ਹੈ ਭੈਣਾਂ ਨੂੰ ਵੀ ਆਪਾਂ ਦੱਸ ਹੋਰ ਸੂਟ ਦਾ ਰਹੇ ਹੁੰਦੇ ਹਾਂ ਅਤੇ ਤੁਹਾਨੂੰ ਹੋਰ ਸੂਟ ਦਾ ਲੱਗਦਾ ਹੈ। ਆਹ ਦੇਖੋ ਆਪਣੇ ਕੋਲ ਦੁਪੱਟੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਆਏ ਪਏ। ਕਲਰ ਮੇਰੇ ਕੋਲ ਦੋ ਕੁ ਹੋਰ ਪਏ ਸੀ, ਮੈਂ ਵਿੱਚ ਹੀ ਸ਼ੇਅਰ ਕਰਤੇ ਤੁਹਾਡੇ ਨਾਲ ਵੀਡੀਓ ਦੇ ਵਿੱਚ। ਅਤੇ ਜਿਹੜੀ ਆਪਣੇ ਕੋਲ ਏਕੇ ਟੈਕਸ ਦੀ ਕੋਟਨ ਸੀ, ਇਹ ਵੀ ਆਪਣੇ ਕੋਲ ਦੁਬਾਰਾ ਰੀਸਟਾਰਟ ਹੋ ਗਿਆ ਹੋਇਆ ਜੀ। ਬਹੁਤ ਜ਼ਿਆਦਾ ਸੋਹਣੇ ਜਿਹੜੇ ਸੂਟ ਆਏ ਆਪਣੇ ਕੋਲੇ, ਇਹ ਬਹੁਤ ਵਾਰਾਂ ਮੰਗਾ ਲਏ, ਮੈਥੋਂ ਪੂਰੀ ਨਹੀਂ ਹੁੰਦੀ, ਇੰਨੇ ਸੂਟ ਜ਼ਿਆਦਾ ਆਪਣੇ ਸੇਲ ਹੋ ਰਹੇ ਆ ਕੋਟਨ ਦੇ, ਕਿਉਂਕਿ ਅੱਜ ਕੱਲ੍ਹ ਭੈਣਾਂ ਕੋਟਨ ਦੇ ਸੂਟ, ਪਿਓਰ ਕੋਟਨ ਦੇ ਸੂਟ ਭਾਲਦੀਆਂ ਸੋਫਟ। ਅਤੇ ਜਿਹੜੇ ਆਪਣੇ ਕੋਲੇ ਆਹ ਸੂਟ ਆ ਜੀ, ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਇਹ 500-500 ਦੇ ਆ। ਜਿਹੜੇ ਤੁਹਾਨੂੰ ਮੈਂ ਸਪਾਰਕ ਕੋਟਨ ਦੇ ਕਹੇ ਸੀ, ਉਹ 1100 ਦੇ ਆ ਜੀ। ਜਿਹੜੇ ਤੁਹਾਨੂੰ ਇੱਕ ਮੈਚਿੰਗ ਸੂਟ ਦਿਖਾਈ ਹੈ ਜੀ ਵਿਦਆਊਟ ਦੁਪੱਟਾ, ਅਤੇ ਉਹ ਵੀ 1150 ਦੇ ਆ, ਅਤੇ ਆਪਣੇ ਕੋਲੇ ਆ 500-500 ਦੇ ਪੈਣਗੇ ਤੁਹਾਨੂੰ। ਆਹ ਦੇਖੋ ਜਿਹੜੇ ਤੁਹਾਨੂੰ ਦੁਪੱਟੇ ਵਾਲੇ ਦਿਖਾਏ ਸੀ, ਵਾਰ-ਵਾਰ ਤਾਂਹੀਓ ਕਹਿੰਦੇ ਹਾਂ, ਤੁਹਾਨੂੰ ਪਤਾ ਨਹੀਂ ਲੱਗਦਾ ਵੀਡੀਓ ਵਿੱਚ। ਜਿਹੜੇ ਆਪਾਂ ਦੁਪੱਟਾ ਸੂਟ ਦਿਖਾਏ ਆ, ਉਹ ਤੁਹਾਨੂੰ ਪੈਣਗੇ 850 ਦੇ, 850 ਦੇ, ਉਹਦਾ ਪ੍ਰਾਈਜ਼ ਇਹ ਰਹੂਗਾ। ਆਪਣੇ ਕੋਲ ਜੀ ਪੰਜ ਪੰਜ ਪ੍ਰਾਈਜ਼ ਦੇ 500-500 ਦੇ ਵਿੱਚ ਆ ਗਏ। ਜਿਹੜੇ ਤੁਹਾਨੂੰ ਮੈਂ ਚਿਕਨ ਦੇ ਸੂਟ ਦਿਖਾਇਆ, ਵੇਖੋ ਇਹਦਾ ਜਿਹੜੀ ਚਿਕਨ ਦੀ ਬੋਟਮ ਹੈ ਜੀ, ਇਹ ਇਕੱਲੀ ਬਹੁਤ ਕੋਸਟਲੀ ਆ, ਅਤੇ ਜਿਹਦੀ ਸ਼ਰਟ ਹੈ, ਇਹਦੀ ਸ਼ਰਟ ਇੰਨਾ ਰੇਟ ਹੈ ਨਹੀਂ, ਸ਼ਰਟ ਏਕੇ ਟੈਕਸ ਦੀ ਲੱਗੀ ਹੋਈ ਆ। ਚਿਕਨ ਬੋਟਮ ਵਾਲੇ ਸੂਟ ਦਿਖਾਏ ਜੀ, 750 ਦੇ ਪੈਣਗੇ। ਅਤੇ ਆਹ ਦੇਖੋ ਆਪਣੇ ਕੋਲੇ ਜਿਹੜੇ ਤੁਹਾਨੂੰ ਦੁਬਾਰਾ ਵੀ ਦੱਸਿਆ, ਇਹ ਤੁਹਾਨੂੰ ਜੀ ਇਹ ਕੋਸਟਲੀ ਪੈਣਗੇ, ਇਹ ਪੈਣਗੇ 1150 ਦੇ ਜੀ। ਅਤੇ ਜਿਹੜੇ ਆਪਣੇ ਕੋਲ ਜੀ ਦੁਪੱਟਾ ਸੂਟ ਆ ਗਏ, ਇਹ ਦੁਪੱਟਾ ਆ ਗਿਆ ਜੀ ਇਹਦਾ ਪਿਓਰ ਕੋਟਨ 'ਚ ਆ ਗਈ, ਦੁਪੱਟਾ ਵੀ ਇਹਦਾ ਪਿਓਰ ਕੋਟਨ ਦੇ ਵਿੱਚ ਆ ਗਿਆ, ਮਸਲੀਨ ਪਿਓਰ ਕੋਟਨ 'ਚ ਆ ਗਿਆ ਜੀ ਦੁਪੱਟਾ ਇਹਦਾ। ਅਤੇ ਜਿਹੜੇ ਇਹ ਸੂਟ ਹੈ ਜੀ ਤੁਹਾਨੂੰ ਪੈਣਗੇ, ਤੁਹਾਨੂੰ ਪਏਗਾ ਜੀ 950 ਦਾ ਵਿਦ ਦੁਪੱਟਾ। ਅਤੇ ਆਹ ਆਪਣੇ ਕੋਲ ਜਿਹੜੇ ਆਪਾਂ ਹੈਂਗਰਾਂ ਦੇ ਵਿੱਚ ਇਕੱਲੇ ਇਕੱਲੇ ਸੂਟ ਲਾਏ, ਇਹ ਵੀ ਇੱਕੋ ਹੀ ਨਾਲ ਦੇ ਆ, ਸੇਮ ਸੂਟ ਸੇਮ ਕਲਰ ਹੈ। ਅਤੇ ਜਿਹੜੇ ਆਪਣੇ ਕੋਲੇ ਅਲੱਗ ਹੈਂਗਰਾਂ ਦੇ ਵਿੱਚ ਲਾਏ ਆ, ਇਹ ਤੁਹਾਨੂੰ 500-500 ਦੇ ਪੈਣਗੇ। ਜਿਹੜੇ ਆਪਣੇ ਕੋਲੇ ਆਹ ਵਾਲਾ ਨਵਾਂ ਸਟਾਕ ਆ ਗਿਆ ਜੀ, ਇਹਦੇ ਉੱਪਰ ਵਰਕ ਕੀਤਾ ਹੋਇਆ, ਵੇਖਣ 'ਚ ਇਵੇਂ ਲੱਗਦਾ ਨਾ ਜਿਵੇਂ ਪ੍ਰਿੰਟ ਹੁੰਦਾ, ਇਹ 'ਚ ਵਰਕ ਕੀਤਾ ਹੋਇਆ, ਅਤੇ ਇਹ ਵੀ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਹੀ ਪਊਗਾ। ਤੁਹਾਨੂੰ ਅਸੀਂ WhatsApp 'ਤੇ ਮੈਂਸ਼ਨ ਕਰ ਦਾਂਗੇ।
ਜਿਹੜੇ ਆਪਣੇ ਕੋਲੇ ਦੁਪੱਟਾ ਸੂਟ ਆ ਗਏ, ਜ਼ਿਆਦਾ ਬਹੁਤ ਜ਼ਿਆਦਾ ਸੋਹਣੇ ਆ ਗਏ। ਦੁਪੱਟੇ ਸੂਟ ਐਤਕੀ ਬਹੁਤ ਜ਼ਿਆਦਾ ਸੋਹਣੇ ਆਏ ਹੁਣ ਆਪਣੇ ਕੋਲੇ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਹੈ ਇਹਨਾਂ 'ਚ, ਸਰਦਾਰੀ ਕਲਰ ਹੈ ਸਰਦਾਰੀ। ਜਿਹੜੇ ਆਪਣੇ ਕੋਲੇ ਸਰਦਾਰੀ ਸੂਟ ਜਿਹੜੇ ਲਾਈਟ ਵੇਟ ਜੀ ਕਲਰ ਪ੍ਰਿੰਟ ਨਿਊ ਆ ਗਏ ਹੁਣ ਤੁਸੀਂ ਦੁਬਾਰਾ ਆ ਗਏ ਆਪਣੇ ਕੋਲ ਜੀ। ਪ੍ਰਿੰਟ ਤੁਹਾਨੂੰ ਸੋਹਣੇ ਸੋਹਣੇ ਬਹੁਤ ਵਧੀਆ ਮਿਲਣਗੇ ਜੀ। ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਕਰੋ ਸਬਸਕ੍ਰਾਈਬ ਤੇ ਐਵੇਂ ਦੇ ਸੋਹਣੇ ਸੋਹਣੇ ਸੂਟ ਵੀ ਆਪਾਂ ਡੇਲੀ ਵੀਡੀਓ ਜ਼ਰੂਰ ਪਾਇਆ ਕਰਾਂਗੇ ਜੀ। ਆਪਣੇ ਕੋਲੇ ਰਸ਼ ਥੋੜ੍ਹਾ ਜਿਹਾ ਜ਼ਿਆਦਾ ਆ ਹੁਣ ਗਰਮੀ ਵਾਲੇ ਵਿੱਚ। ਕੋਟਨ ਦੇ ਸੂਟ ਭੈਣਾਂ ਤਿਆਰ ਕਰਾ ਰਹੇ, ਤਿਆਰ ਕਰਾਉਣੇ ਆ, ਸਾਡੇ ਨਾਲ ਕੰਟੈਕਟ ਕਰ ਸਕਦੇ ਆ ਸਾਡੇ ਨੰਬਰ 'ਤੇ, ਸਕਰੀਨ 'ਤੇ ਨੰਬਰ ਦੇ ਚੱਲ ਰਹੇ ਨੇ ਜੀ ਸਾਡੇ। ਅਤੇ ਆਪਣੇ ਕੋਲੇ ਪਲੇਨ ਸੂਟ ਲੈਣੇ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ ਪੈਣਗੇ। ਇੱਕ ਆਪਣੇ ਕੋਲੇ ਬਰਬਰੀ ਕੋਟਨ ਦੇ ਘੱਟ ਰੇਟ 'ਚ ਆ ਗਏ, ਇੱਕ ਜੂਟ ਜੀ ਕੋਟਨ ਦੇ ਵੀ। ਜਿਹੜੀ ਤੁਹਾਨੂੰ ਬਰਬਰੀ ਕੋਟਨ ਹੈ ਜੀ, ਇਹ ਤਾਂ ਤੁਹਾਨੂੰ ਵੀ ਪਊਗੀ 750 ਦੀ, 750 ਦੀ। ਜਿਹੜਾ ਆਪਣੇ ਕੋਲੇ ਨਵਾਂ ਜੂਟ ਦੇ ਤਰ੍ਹਾਂ ਦਾ ਕੱਪੜਾ ਕਹਿੰਦੇ ਤੁਹਾਨੂੰ ਅਸੀਂ, ਅਤੇ ਉਹ ਵਾਲਾ ਪਊਗਾ ਤੁਹਾਨੂੰ 650 ਦਾ ਜੀ। ਸ਼ਰਿੰਕ ਉਹ ਵੀ ਨਹੀਂ ਹੋਊਗਾ, ਸ਼ਰਿੰਕ ਇਹ ਵੀ ਨਹੀਂ ਹੋਊਗਾ ਵਰਕ ਕਰਦਿਆਂ ਤੋਂ। ਬਹੁਤ ਵਧੀਆ ਸਟੱਫ ਤੁਹਾਨੂੰ ਦਿਖਾ ਦਿੰਦੇ ਹਾਂ, ਦੇਖੋ ਬਹੁਤ ਵਧੀਆ। ਇਹ ਜੇ ਆਪਾਂ ਇਹਨੂੰ ਡਰਿਪ ਕਰਾਂਗੇ ਅਤੇ ਇਹ ਭਰ ਜਾਊਗਾ, ਥੋੜ੍ਹਾ ਜਿਹਾ ਗਫ ਹੋ ਜਾਊਗਾ। ਅਤੇ ਆਪਾਂ ਵੀ ਇਹਨੂੰ ਡਰਿਪ ਕਰਕੇ ਸੂਟ ਨੂੰ ਰੈਡੀ ਕਰਦੇ ਹਾਂ, ਵਰਕ ਕਰਦੇ ਹਾਂ। ਜੇ ਉਹਨਾਂ ਤੋਂ ਆਪਾਂ ਤੁਹਾਨੂੰ ਵੀਡੀਓ ਸੀ ਤਾਂ ਲਾਈਏ ਪ੍ਰਿੰਟ ਸੂਟਾਂ ਦੀ। ਤੁਸੀਂ ਇਹਦੇ ਵਿੱਚ ਕਲਰ ਸਾਨੂੰ ਦੱਸ ਸਕਦੇ ਆ ਕਿਹੜੇ ਕਲਰ 'ਤੇ ਕਿਹੜਾ ਵਰਕ ਕਰਨਾ। ਆਪਣੇ ਵਰਕ ਵਾਲੀਆਂ ਵੀਡੀਓ ਵੀ ਲਾਈਆਂ ਹੋਈਆਂ ਅਤੇ ਆਪਣੇ ਇਹਦੇ ਤੁਸੀਂ ਕਲਰ ਆਪਸ਼ਨ ਦੱਸ ਸਕਦੇ ਸਾਨੂੰ। ਆਪਾਂ ਨੇ ਪਲੇਨ ਸੂਟ ਲਾਏ ਸੀ ਸਾਰੇ ਕੋਟਨ ਦੇ, ਕੁਛ ਕੁ ਆਪਾਂ ਵਿਸਕੋਸ ਔਰਗੰਜਾ ਦੇ ਲਾਤੇ, ਉਹ ਵੀ ਤੁਹਾਨੂੰ ਵਰਕ ਕਰਾਉਣ ਲਈ ਤੁਸੀਂ ਕਲਰ ਨੂੰ ਸਿਲੈਕਟ ਕਰ ਲਓ ਜੀ, ਕਿਹੜਾ ਕਲਰ ਤੁਹਾਨੂੰ ਸੋਹਣਾ ਲੱਗਦਾ ਹੈ, ਵਧੀਆ ਕਰ ਲਾ। ਤੁਸੀਂ ਸਿਲੈਕਟ ਕਰਕੇ ਕਲਰ ਸਾਨੂੰ ਵਰਕ ਦੱਸ ਸਕਦੇ। ਵਰਕ ਦੀਆਂ ਵੀਡੀਓ ਆਪਾਂ ਅਲੱਗ ਪਾਈਆਂ ਹੋਈਆਂ। ਆਪਾਂ ਵਿਸਕੋਸ ਔਰਗੰਜਾ ਦੇ ਲਾਤੇ, ਬਹੁਤ ਜ਼ਿਆਦਾ ਸੋਹਣੇ ਵਿਸਕੋਸ ਔਰਗੰਜਾ ਦੇ। ਇਹਨੂੰ ਡਿਪ ਕਰਨ ਦੀ ਲੋੜ ਨਹੀਂ, ਇਹ 'ਤੇ ਲਾਈਨਿੰਗ ਲੱਗੂਗੀ। ਜਿਨ੍ਹਾਂ ਭੈਣਾਂ ਨੇ ਹੁਣ ਪਾਰਟੀ ਵੀ ਤੇ ਸੂਟ 'ਤੇ ਤਿਆਰ ਕਰਨਾ ਗਰਮੀ ਦੇ ਵਿੱਚ, ਇਹ ਗਰਮੀ ਵਿੱਚ ਹੀ ਤਿਆਰ ਹੁੰਦੇ ਆ ਜੀ। ਅਤੇ ਆਹ ਦੇਖੋ, ਆਪਣੇ ਕੋਲੇ ਪਲੇਨ ਵਿਸਕੋਸ ਔਰਗੰਜਾ ਆ ਗਿਆ। ਇਕੱਲੇ ਇਕੱਲੇ ਸੂਟ ਨੂੰ ਤੁਸੀਂ ਦੇਖ ਸਕਦੇ ਆ ਜੀ। Bye bye.